ਹਾਂ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡੇ ਸਾਰਿਆਂ ਦਾ ਅੱਜ ਇੱਕ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਹਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਵਧੀਆ ਚੜ੍ਹਦੀ ਕਲਾ 'ਚ। ਬਾਕੀ ਸਵੇਰ ਹੋ ਗਈ, ਕਰੋ ਚੈੱਕ, ਸੂਰਜ ਨੇ ਦਰਸ਼ਨ ਦੇਤੇ। ਦਰਸ਼ਨ ਦੇਣ ਦੇ ਨਾਲ ਨਾਲ ਆਪਣੀ ਰੋਜ਼ ਦੀ ਡਿਊਟੀ ਖੇਤ ਪਹੁੰਚ ਗਏ। ਉਧਰ ਕਰੋ ਚੈੱਕ, ਤੁਹਾਨੂੰ ਦਿਖਾਇਆ ਸੀ ਕੱਲ, ਬੱਟਾਂ ਪਾਤੀਆਂ ਆਪਣੀਆਂ, ਇਹ ਹੋ ਗਿਆ ਕੰਮ ਆਪਣਾ ਓਕੇ। ਇੱਧਰ ਇਹ ਆਲੂ ਯਾਰ ਦੇਖਦਾ ਫਿਰਦਾ ਸੀਗਾ ਨਾ ਮੈਂ ਅੱਜ ਵੀ ਇਹਨਾਂ ਤੇ ਸਪਰੇਅ ਮਾਰਨੀ ਆ ਗੁੱਲੀ ਡੰਡੇ ਵਾਲੀ। ਗੁੱਲੀ ਡੰਡਾ ਊਂ ਬਹੁ ਬਹੁ ਹੋ ਗਿਆ, ਤੁਹਾਨੂੰ ਇਹ ਕੈਮਰੇ 'ਚ ਦਿਖਣਾ ਨਹੀਂ, ਯਾਨੀ ਕਿ ਬਾਲਾਂ ਵਾਂਗੂ ਹੀ ਖੜਾ ਆ। ਦੇ ਖਾਲ ਤੇ ਦਿਖਾਵਾਂ ਜੇ ਉਹ ਹੋਊਗਾ ਬਾਨਾ ਐਕਸ ਤੇ ਕਰਕੇ। ਆਹ ਦੇਖੋ ਦੀਂਦਾ ਇਹ, ਲੈ ਕਰੋ ਚੈੱਕ। ਇਹ ਉਹੀ ਇਹੀ ਇਹੀ ਗੱਲ ਤੇ ਨਾ ਮੈਂ ਮੇਰੇ ਚਾਚੇ ਦਾ ਮੁੰਡਾ ਜਾਣੀ ਕਿ ਮੇਰਾ ਆਲੂ ਪਹਿਲਾਂ ਲਾਉਂਦਾ ਸੀ, ਉਹ ਲਾਉਂਦਾ ਉਹਨੂੰ ਹੋ ਗਏ ਦੋ ਦੋ ਤਿੰਨ ਸਾਲ ਵਾਂਗੂ, ਮੈਂ ਬੀਜ ਵੀ ਉਹ ਤੋਂ ਹੀ ਲਿਆ। ਉਹਦੀ ਸਲਾਹ ਨਹੀਂ ਆ ਮੈਂ ਚੱਲਦਾ ਹੁਣ ਆਲੂਆਂ 'ਚ। ਹੁਣੀ ਮੈਂ ਉਹਨੂੰ ਵੀਡੀਓ ਬਣਾ ਕੇ ਭੇਜੀ ਆ, ਮੈਂ ਕਿਹਾ ਸਪਰੇਅ ਸਪਰੂ ਕਦ ਕਰਦੀ? ਉਹ ਕਹਿੰਦਾ ਹਲੇ ਮੈਨੂੰ ਵੀਡੀਓ ਬਣਾ ਕੇ ਭੇਜ। ਉਹਨੂੰ ਵੀ ਭੇਜਿਆ ਵੀ ਪਾਣੀ ਲਾਉਣਾ ਪਊ ਜਾਂ ਪਹਿਲਾਂ ਉਹ ਹੈਗੇ ਤਾਂ ਹਲੇ ਗਿੱਲੇ ਹੀ ਨੇ। ਦੇਖਦੇ ਆ ਫਿਰ ਉਹ ਕਦ ਕਹੂਗਾ, ਉਦੋਂ ਉਹਨੂੰ ਕਰਾਂਗੇ ਸਪਰੇਅ। ਊਂ ਤਾਂ ਹਲੇ ਗੁੱਲੀ ਡੰਡਾ ਹਰਾ ਹੁੰਦਾ, ਜਿਵੇਂ ਇੱਧਰ ਤਾਂ ਹੋ ਗਿਆ ਜਿੱਥੇ ਥੋੜਾ ਜਿਹਾ ਗਿੱਲਾ ਸੀ ਤੋਂ, ਜਿਵੇਂ ਇੱਧਰਲੇ ਪਾਸੇ ਥੋੜੀ ਜਿਹੀ ਗਿੱਲ ਦੀ ਵੱਧ ਹੈ, ਜਿਹੜਾ ਇੱਧਰਲੇ ਪਾਸੇ ਖੁਸ਼ਕ ਧਰਤੀ ਦੀ ਜਿੱਥੇ ਹੈ, ਇੱਧਰ ਹਲੇ ਗੁੱਲੀ ਡੰਡਾ ਘੱਟ ਹੋਇਆ। ਨਾਲੇ ਐਂ ਆ ਵੀ ਚੱਲ ਜਦ ਨੂੰ ਇੱਧਰ ਗੁੱਲੀ ਥੋੜਾ ਜਿਹਾ ਹਰਾ ਹੋ ਜਾਊਗਾ, ਫਿਰ ਐਂ ਸਪਰੇਅ ਮਾਰ ਦਾਂਗੇ ਦੋ ਦਿਨਾਂ ਤੱਕ। ਬਾਕੀ ਉਹਨੂੰ ਵੀਡੀਓ ਬਣਾ ਕੇ ਭੇਜੀ ਆ, ਦੇਖਦਾ ਉਹ ਕੀ ਕਹਿੰਦਾ। ਹੁਣ ਰੋਜ਼ ਦੀ ਤਰ੍ਹਾਂ ਵਿੱਚ ਭਰਾ ਕਹਿੰਦੇ ਹੋਣਗੇ ਰੋਜ਼ ਦਿਖਾ ਦੇਣਾ ਵੀ ਚਾਰ ਪੱਟਣਾ ਆ। ਜਿਹੜੇ ਹਨਾ ਭਰਾ ਹੁਣ ਆਪਣੇ ਜੱਟ ਕਮਿਊਨਿਟੀ ਦੇ ਜਿਹਨਾਂ ਨੇ ਡੰਗਰ ਰੱਖੇ ਹੋਏ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਡੰਗਰਾਂ ਰੋਜ਼ ਭਰਾਵਾ ਤੜਕੇ ਹਰਾ ਜਾਂ ਉਹਨਾਂ ਦੇ ਆਣ ਕੇ ਢਿੱਡ ਭਰਨ ਨੂੰ ਕੁਛ ਨਾ ਕੁਛ ਲੈ ਕੇ ਆਉਣਾ ਪੈਂਦਾ ਨਾ ਉਹ ਕੰਮ। ਇਹ ਚਾਰ ਦੀ ਤਾਂ ਜਿਵੇਂ ਕਹਿੰਦੇ ਨੇ ਪੱਕੀ ਡਿਊਟੀ ਆ ਜਾਂ ਹਰੇ ਆ ਚਾਰ ਦੀ ਤਾਂ ਰੋਜ਼ ਦੀ ਰੋਜ਼। ਹੁਣ ਆਪਾਂ ਰੋਜ਼ ਡੇਲੀ ਵਲੌਗ ਪਾਇਆ ਵੀ ਕਰਨਾ ਹਨਾ, ਜਾਂ ਜਿਹੜਾ ਕੋਈ ਕਰਦੇ ਹੁਣ ਆਪਾਂ ਉਹੀ ਡੇਲੀ ਦਿਖਾਇਆ ਕਰਾਂਗੇ। ਕੋਈ ਨਾ ਐ ਨਹੀਂ ਹੈਗਾ ਵੀ ਹਾਂ ਚਾਹੇ ਆਪਾਂ ਦਸ ਮਿੰਟਾਂ ਦਾ ਪਾਇਆ ਕਰੀ, ਵਲੌਗ ਆਪਾਂ ਪੱਕਾ ਪਾਉਣਾ। ਠੀਕ ਆ ਭਰਾਵੋ, ਹੁਣ ਆਪਾਂ ਚੱਲ ਕੇ ਚਾਰ ਪੱਟਦੇ ਆਂ, ਫੇਰ ਖੋਲਦੇ ਆਂ ਜਾ ਕੇ ਆਪਾਂ। ਹਾਂ ਸੱਚ, ਸਾਨੂੰ ਉਹ ਵੀ ਦੱਸਦਾ, ਬਾਕੀ ਆ ਦੱਲੇ ਮੱਲੇ ਕਰ ਲਓ ਜੇ ਇੱਕ। ਇਹ ਮਿੱਤਰੋ ਨਾ ਆਪਾਂ ਐਂ ਕਰਿਆ ਸੀ, ਦੇਖੋ ਮੈਂ ਕਿਹਾ ਇੱਧਰੋਂ ਜੇ ਭਰਨ ਨੂੰ ਨਾ ਲੋਟ ਆਏ, ਜਿਵੇਂ ਆਹ ਇਹਦੀਆਂ ਕਿਆਰੀਆਂ ਨਹੀਂ ਬਣਾਈਆਂ ਦੀ ਨੀਆਂ, ਆਹ ਮੈਂ ਇੱਥੋਂ ਕੱਲੀਆਂ ਲੰਬੇ ਲੋਟ ਭਰਦੀ ਕਰਤੀ ਤੀ। ਆਹ ਦੇਖੋ, ਐ ਨਾਲੇ ਤੋਂ ਭਰਦਾ ਸੌਖਾ ਹੋ ਗਿਆ। ਆਹ ਉਰੇ ਦੱਬਦੇ ਪੈਪ ਐਂ ਇੱਧਰ ਕਰਿਆ ਹੋਇਆ, ਨਾਲ ਤਾਂ ਇਹਨਾਂ ਦੀ ਲਮਾਤ ਘਟ ਗਈ, ਨਾਲੇ ਜਿਵੇਂ ਆਹ ਕੱਲੀ ਕਿਆਰੀ ਅੱਡ ਅੱਡ ਹੋ ਗਈ। ਹਾਂ, ਤੁਹਾਨੂੰ ਜਿਹੜੀ ਉਹ ਗੱਲ ਦੱਸਦਾ ਸੀ ਬੂਫਰ, ਅੱਜ ਉਹ ਮੈਂ ਕਿਹਾ ਜਾ ਕੇ ਡਿੱਕ ਖੋਲਦਾ। ਹੁਣ ਉਹ ਮਿੱਤਰੋ ਸ਼ਾਇਦ ਮੈਂ ਸਾਰੀ ਖੋਲ ਕੇ ਲੈ ਕੇ ਜਾਵਾਂ ਵੀ ਵਿੱਚ ਹੀ ਐਂਪ ਵੀ, ਵਿੱਚ ਹੀ ਚਾਰੇ ਬੂਫਰ ਵੀ। ਤੇ ਉਹ ਕੱਲ ਮੇਰੀ ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਤੂੰ ਸਾਰਾ ਕੁਝ ਹੀ ਖੋਲ ਲਿਆ। ਬਾਕੀ ਦੇਖੋ ਉੱਥੇ ਜਾ ਕੇ ਕੀ ਕਰਦਾ, ਬਦਲਦਾ ਤਾਂ ਨਹੀਂ ਹੈਗਾ ਉਹ, ਮੈਨੂੰ ਪਤਾ ਐ ਅਗਲਾ ਕਿਹੜਾ ਉਹ ਕਰਦਾ ਹੁੰਦਾ ਯਾਰ, ਉਹਨੇ ਤਾਂ ਅਗਲੇ ਨੇ ਕਿਹੜਾ ਰੁਪਈਏ ਲੈਣੇ ਦੀ ਲੈ ਲਏ। ਹੁਣ ਚਲੋ ਗਾਹਾਂ ਨੂੰ ਪਤਾ ਲੱਗ ਗਿਆ ਹਨਾ। ਬਾਕੀ ਹੁਣ ਚੱਲ ਚਾਰ ਪੱਟਦੇ ਆ, ਚਾਰ ਪੱਟ ਕੇ ਫਿਰ ਆਪਾਂ ਚੱਲਦੇ ਆ ਘਰੇ। ਘਰੇ ਚੱਲ ਕੇ ਜਾਂ ਤੁਹਾਨੂੰ ਬੂਫਰ ਖੋਲ ਲੂੰਗਾ, ਤੁਹਾਨੂੰ ਦਿਖਾਉਣਾ ਮੈਂ। ਠੀਕ ਆ ਭਰਾਵੋ।
ਮਿੱਤਰੋ, ਮੈਂ ਵਗ ਗਿਆ ਸੀ ਹਨਾ ਸ਼ਹਿਰ ਨੂੰ ਉਦੋਂ ਮਗਰੋਂ, ਤਾਂ ਕਰਕੇ ਯਾਰ ਕੋਈ ਵੀਡੀਓ ਬਣਾਈ ਨਹੀਂ। ਇਹ ਮੋਟਰ ਮੋਟਰ ਦੇ ਕੰਮ ਨਿਬੇੜ ਕੇ ਆ ਦੇਖ ਲਓ, ਹੁਣ ਘਰੇ ਵੀ ਢੋਲ ਜਿਹਾ ਸਾਫ਼ ਕਰਦਾ। ਹੁਣ ਇਹਨੂੰ ਕੱਢਦਾ ਗੱਡੀ ਨੂੰ ਬਾਹਰ, ਬਾਹਰ ਕੱਢ ਕੇ ਉਹਦੇ ਬੂਫਰ ਖੋਲਦੇ ਆ, ਫਿਰ ਉਹਨਾਂ ਨੂੰ ਚੱਲਦੇ ਆ ਲੈ ਕੇ। ਆਹ ਤੇ ਮੈਂ ਗੱਡੀ ਦੀ ਚਾਬੀ ਚੱਕ ਲਿਆ ਸੀ। ਬਾਕੀ ਹੁਣ ਇਹਨੂੰ ਖੋਲਦੇ ਆ। ਇਹਦਾ ਵੀ ਯਾਰ ਰਿਮੋਟ ਜਿਹਦਾ ਉਹ ਸੈੱਲ ਡਾਊਨ ਹੋ ਗਿਆ, ਹੁਣ ਐਂ ਖੋਲਣੀ ਪੈਂਦੀ ਆ, ਪੰਗਾ। ਚਲੋ ਉਹਨੂੰ ਕਰਦਾ, ਕੱਢਣ ਲੱਗਿਆ ਤੁਹਾਨੂੰ ਬਾਹਰ ਮਿਲਦਾ, ਇਹਨੂੰ ਕੱਢਦਾ ਬਾਹਰ, ਠੀਕ ਆ। ਕਰ ਲਈ ਮਿੱਤਰੋ ਸਟਾਰਟ ਆਪਣੀ ਰਾਣੀ ਸੁੰਦਰਾ। ਹੁਣ ਇਹਨੂੰ ਕੱਢ ਲਿਆ ਬਾਹਰ, ਇੱਥੇ ਲਾਉਣੇ ਆ ਬਾਹਰ, ਹੁਣ ਤਾਂ ਲੈ ਕੇ ਹੀ ਜਾਣਾ। ਬਾਕੀ ਇਹ ਵੀ ਕਰ ਲਓ ਅੰਦਰੋਂ ਚੈੱਕ, ਇਹਦਾ ਉਰੇ ਮੇਰੇ ਕੋਲੇ ਵੱਧ ਜੀ ਲੱਗਦਾ। ਚਲੋ ਬਾਕੀ ਚੱਲਦਾ, ਖੋਲਣ ਲੱਗਦਾ। ਮਿੱਤਰੋ, ਇਹਨੂੰ ਵੀ ਕਰਦੇ ਆ ਸਟਾਰਟ, ਲੱਗ ਰਿਹਾ ਤੇ ਖੋਲਣ ਬੂਫਰ। ਹੋਰ ਯਾਰ ਮੈਂ ਉਹ ਕਹਿੰਦਾ ਸੀ, ਕਹਿੰਦਾ ਹੁਣ ਚਾਰੇ ਖੋਲਿਆ, ਹੁਣ ਦੇਖਦਾ ਵੀ ਸਾਰਾ ਡਿੱਕੀ ਖੋਲਦਾ ਇਹਦਾ ਜਾਂ ਕੱਲਿਆ ਦੋ ਬੂਫਰ ਖੋਲਦੇ ਨੇ, ਜਿਵੇਂ ਵੀ ਹੁੰਦਾ ਤੁਹਾਨੂੰ ਦਿਖਾਉਣਾ। ਬਾਕੀ ਹੁਣ ਕਰ ਲਓ ਚੈੱਕ, ਬਾਕੀ ਤੁਹਾਨੂੰ ਫੇਰ ਵੀ ਦਿਖਾ ਦੇਣਾ। ਇਹਨੂੰ ਕਰਦਾ ਸਟਾਰਟ, ਇਹਨੂੰ ਵੀ ਲੈ ਕੇ ਜਾਣਾ ਬਾਹਰ। ਇੱਕ ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਬੰਦਾ, ਨਹੀਂ ਇਹ ਭਲਵਾਨ ਨੂੰ ਦੇ ਕੇ ਕੈਮਰਾ ਫੜਾਉਣਾ, ਖੜ ਜਾਓ। ਮਿੱਤਰ, ਇਹਨੂੰ ਵੀ ਕਰਦੇ ਆ ਰਾਟੇ ਨੂੰ ਸਟਾਰਟ। ਦੇਖਿਓ ਇਹਦੇ ਮੀਟਰ ਚੋਂ ਬੱਤੀਆਂ ਕਿੰਨੀਆਂ ਆਉਂਦੇ ਨੇ ਜਾਂ ਚੱਲਦਾ। ਹਾਂ, ਕਿਹੜਾ ਕਾਰ ਵਾਲਾ, ਕਾਰ ਵਾਲੀ ਕੰਮ ਆ ਝੋਟੇ ਦਾ। ਬਾਕੀ ਇਹਦੀ ਵੀ ਕਰ ਲਈ ਸਟਾਰਟਿੰਗ ਚੈੱਕ। ਉੱਤੇ ਤੁਹਾਨੂੰ ਹਾਲੈਂਡ ਦੀ ਕਰਾਈ ਤੀ, ਇਹਦੀ ਮੈਂ ਦਿਖਾਉਣੀ ਭੁੱਲ ਗਿਆ ਸੀ। ਹੁਣ ਇਹ ਕੋਲਡ ਸਟਾਰਟ ਹੀ ਕਰਿਆ, ਕੱਲ ਦਾ ਖੜਾਇਆ ਹੋਇਆ, ਕੱਲ ਤੜਕੇ ਦੇ ਵਾਂਗੂ। ਹਾਂ, ਬਾਕੀ ਆ ਕੱਢਦੇ ਨੂੰ ਬਾਹਰ, ਤੁਹਾਨੂੰ ਭਲਵਾਨ ਦਿਖਾਉਂਦਾ। ਲੈ ਫੜ ਭਲਵਾਨ, ਦਿਖਾਈ। ਐ ਫੜ ਲਾ। ਨਹੀਂ, ਇਹਦੇ ਵਿੱਚ ਨਹੀਂ ਦੇਖੀ, ਫੋਨ ਤੇ ਫੋਨ ਨਾ ਕੱਢ ਦੇ। ਕੱਢਦੇ ਮਿੱਤਰੋ ਬਾਹਰ ਇਹਨੂੰ। ਹੋਰ ਵੀ ਇਹਦਾ ਲਿਆ ਉਰੇ। ਮਿੱਤਰੋ, ਕੱਢ ਲਿਆ ਬਾਹਰ, ਹੁਣ ਖੋਲਦੇ ਆ ਇਹਨਾਂ ਨੂੰ। ਖਰਾਬ ਤਾਂ ਇੱਕ ਆਹਾਗਾ, ਇੱਕ ਆਹਾਗਾ, ਇਹ ਤਾਂ ਆਪਣੇ ਚੱਲਦੇ ਹੋ ਗਏ ਸੀ ਦੋਵੇਂ, ਤਾਂ ਹੁਣ ਵੀ ਊਂ ਚੱਲਦੇ ਨੇ, ਚਿਰ ਚਿਰ ਜਿਹੀ ਆਵਾਜ਼ ਆਉਂਦੀ ਆ ਮੈਨੂੰ ਲੱਗਦਾ ਇਹ ਚੋਂ। ਬਾਕੀ ਆਪਾਂ ਕਰਾਂਗੇ ਵਹਿਮ ਦੂਰ ਇਹਨਾਂ ਨੂੰ, ਲੱਗਦੇ ਆ ਖੋਲਣ। ਠੀਕ ਆ, ਬਾਕੀ ਗੱਡੀ ਆਪਾਂ ਤੁਹਾਨੂੰ ਦਿਖਾਇਆ ਖੜਾਤੀ ਸੀ। ਮਿੱਤਰੋ, ਖੋਲਣਾ ਤਾਂ ਹੈਗਾ ਆ ਵੀ ਆ, ਦੇਖ ਲਓ ਇਹਦਾ ਐਂਪ ਜਿਹਾ। ਬੂਫਰ ਤਾਂ ਚਲੋ ਖੋਲਣੀ ਨਹੀਂ, ਹੁਣ ਇਹਨੂੰ ਦੇਖਣਾ ਵੀ ਇਹਦਾ ਇੱਥੋਂ ਅਰਥ ਸਿੱਧਾ ਖੋਲ ਲਾਂ ਕਿ ਇੱਥੋਂ ਇਹਦਾ ਜੋੜ ਉਹ ਕਰ ਲਾਂ। ਐਂ ਜੋੜ ਤਾਂ ਹੋਣਗੇ ਵਿੱਚ ਪਾਏ ਹੋਏ ਦੋ ਮੈਨੂੰ ਲੱਗਦਾ ਇੱਥੇ। ਇਹਨਾਂ ਨੂੰ ਜਾਣ ਕੇ ਟੇਪਾ ਟੂਪਾ ਲਾ ਕੇ ਦੇਖਦੇ ਆ। ਪਹਿਲਾਂ ਬੂਫਰ ਖੋਲਦੇ ਆ, ਬੂਫਰ ਖੋਲ ਕੇ ਤੁਹਾਨੂੰ ਫੇਰ ਉਹ ਦੱਸਦੇ ਆ। ਮਿੱਤਰੋ, ਕਰੋ ਚੈੱਕ, ਐਂਪ ਤਾਂ ਆਪਾਂ ਇਹਦਾ ਖੋਲ ਲਿਆ।
ਹੁਣ ਆ ਗਈ ਆਪਣੇ ਬੂਫਰਾਂ ਦੀ ਬਾਰੀ। ਇਹ ਵੀ ਔਖਾ ਹੀ ਖੁੱਲਿਆ ਸਾਲਾ, ਚੇਟੀ ਚਿਪ ਟੇਪਾ ਟੂਪਾ ਮਗਰ ਕਈ ਲੱਗੇ ਹੁੰਦੇ। ਹੁਣ ਪਹਿਲਾਂ ਇੱਧਰਲੇ ਦੋ ਬੂਫਰ ਖੋਲਦੇ ਆ, ਫੇਰ ਖੋਲਦੇ ਆ ਪਰਲੇ ਦੋ। ਉਧਰਲੇ ਤਾਂ ਮੈਂ ਦੇਖਦਾ ਸ਼ਾਇਦ ਹੀ ਖੋਲਾਂ, ਪਹਿਲਾਂ ਇੱਧਰਲੀ ਖੋਲ ਕੇ ਲੈ ਕੇ ਚੱਲਦਾ, ਉਹ ਵੀ ਤੁਹਾਨੂੰ ਖੋਲਦਾ ਦਿਖਾਉਣਾ। ਖੜ ਜਾ ਇੱਕ ਮਿੰਟ। ਮਿੱਤਰੋ, ਖੋਲਣ ਲੱਗ ਗਏ ਬੂਫਰ, ਕੱਲਾ ਕੱਲਾ ਨਟ ਖੜੇ ਇੱਧਰਲੇ ਹੀ ਨੇ, ਉਧਰਲੇ ਤਾਂ ਦੇਖਦਾ ਯਾਰ ਸ਼ਾਇਦ ਹੀ ਖੋਲਾਂ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਿਹੜੇ ਕਾਬਲਾ ਥੱਲੇ ਡਿੱਗ ਗਿਆ, ਮਗਰੋਂ ਚੱਕ ਲੈਨੇ। ਚੱਲ ਛੇ ਸੱਤ ਸੱਤ ਨਟ ਲਾਏ ਹੋਏ ਨੇ ਇੱਕ ਇੱਕ ਨੂੰ। ਮਾੜਾ ਮਗਰੋਂ ਜਾ ਕੇ ਬਣਾਵੇ। ਖੋਲਣ ਨੂੰ ਤਾਂ ਇਹਨੂੰ ਮਿੱਤਰੋ ਪੰਜ ਮਿੰਟ ਹੀ ਲੱਗਦੇ ਨੇ, ਇੰਨਾ ਟਾਈਮ ਨਹੀਂ ਲੱਗਦਾ, ਸੌਖਾ ਜੀ ਕੰਮ ਆਊ। ਆਦਤ ਪੈ ਗਈ ਪਤਾ ਨਹੀਂ ਤਾਂ ਤਾਂ ਹੋ ਗਿਆ, ਪਹਿਲਾਂ ਵਾਲੇ ਮੈਂ ਉਹ ਕਰਦਾ ਹੁੰਦਾ ਸੀ। ਬਾ ਕਰਦੇ ਬੰਦ। ਫਿਰ ਕਰੋ ਚੈੱਕ, ਆ ਤਾਂ ਇੱਕ ਖੋਲ ਲਿਆ, ਉਹ ਰੱਖਤਾ ਸਾਹਮਣੇ ਖੋਲ ਕੇ, ਆ ਆ ਪਿਆ, ਨਾਲੇ ਉਹ ਪਿਆ ਆਪਣਾ ਐਂਪ। ਹੁਣ ਹੈਗੀ ਬਾਰੀ ਇਹਦੀ, ਹੁਣ ਇਹਨੂੰ ਵੀ ਖੋਲਦਾ, ਖੋਲ ਕੇ ਮਿਲਦਾ ਤੁਹਾਨੂੰ। ਕਰੋ ਮਿੱਤਰੋ ਚੈੱਕ, ਦੂਆ ਵੀ ਖੋਲ ਲਿਆ ਯਾਰ, ਇਹਦੀ ਵੀ ਉੱਥੋਂ ਨਾ ਸੇਮ ਆ ਦੇਖੋ ਰੈੱਡ ਤਾਰ, ਇਹਦੀ ਵੀ, ਇਹਨਾਂ ਦੀ ਵੀ ਰੈੱਡ ਤਾਰ ਹੀ ਟੁੱਟੀ ਹੋਈ ਆ, ਇਹਦੀ ਵੀ ਰੈੱਡ ਤਾਰ ਹੀ ਟੁੱਟੀ ਹੋਈ ਆ। ਹਾਂ, ਇਹਦੀ ਵੀ ਲਾਲ ਤਾਰ ਸੇਮ ਉਹੀ ਟੁੱਟੀ ਹੋਈ ਆ। ਚਲੋ ਦਿਖਾਉਣੇ ਆ ਤੁਹਾਨੂੰ ਚੱਲ ਕੇ ਉੱਥੇ ਕੀ ਬਣਦਾ ਇਹਦਾ। ਹੁਣ ਉਹ ਦੇਖਦਾ ਯਾਰ ਵੀ ਖੋਲੀਏ ਜਾਂ ਨਾ ਖੋਲੀਏ। ਤੇ ਮਿੱਤਰੋ ਰੈਡੀ ਰੱਖ ਲਿਆ ਆਪਣਾ ਗੱਡੀ 'ਚ ਸਮਾਨ, ਤੁਹਾਨੂੰ ਕਰਾਉਣਾ ਚੈੱਕ। ਆਹ ਪਏ ਨੇ ਆਪਣੇ ਬੂਫਰ ਤੇ ਨਾਲੇ ਉਹ ਪਿਆ ਐਂਪ। ਉਧਰੋਂ ਭਲਵਾਨ ਨੂੰ ਵੀ ਕਰ ਲਿਆ ਤਿਆਰ। ਹੁਣ ਇਹਨੂੰ ਕਰਦੇ ਆ ਸਟਾਰਟ ਰੱਬ ਦੀ ਨਾਂ ਲੈ ਕੇ। ਆ ਸੀਸੇ ਤੇ ਕੱਪੜਾ ਫੇਰੀ ਮਾੜਾ ਇਹਦਾ ਸੀਸੇ ਤੇ ਕੱਪੜਾ ਮਾਰਾ ਦੇ। ਆਹ ਦੇਖ ਲਓ, ਆਹ ਪਿਆ ਆਪਣਾ ਸਮਾਨ। ਹੁਣ ਇਹਨੂੰ ਕਰਦਾ ਸਟਾਰਟ, ਚੱਲਦੇ ਆ। ਟਾਈਮ ਹੋਇਆ, ਦੂਜਾ ਫੋਨ ਕਿੱਥੇ ਆ? ਖੜ ਜਾ, ਟਾਈਮ ਤੁਹਾਨੂੰ ਦੱਸਾਂ, ਬਾਰਾਂ ਵੱਜ ਕੇ ਚੁਰੰਜਾ ਮਿੰਟ ਹੋ ਗਏ। ਭਲਵਾਨ ਮਾਰਦਾ ਸ਼ੀਸ਼ੇ ਤੇ ਕੱਪੜਾ।
Connected.
ਚਲੋ ਮਿੱਤਰੋ, ਕਰ ਲਈ ਰਾਣੀ ਸਟਾਰਟ। ਸਤਨਾਮ ਸ੍ਰੀ ਵਾਹਿਗੁਰੂ ਰੱਖੇ। ਚਲੋ ਮਿੱਤਰੋ, ਮਿਲਦੇ ਆਪਾਂ ਰਾਹ 'ਚ, ਕੱਢ ਲਈਏ ਘਰੋਂ ਬਾਹਰ, ਠੀਕ ਆ ਮਿੱਤਰੋ। ਚੱਲ ਪਿਆ ਆਪਾਂ ਜਾਖਲ ਨੂੰ, ਰਾਹ 'ਚ ਜਾਈ ਜਾਂਦੇ ਆ। ਆਪਾਂ ਆ ਮਰੇਲ ਕੋਲੇ ਪੰਪ ਤੇ, ਆ ਦੇਖੋ ਗੱਡੀ 'ਚ ਤੇਲ ਪਵਾ ਲਿਆ। ਬਸ ਇੱਥੋਂ ਆਪਣੀ ਰਹਿ ਗਈ ਡੇਢ ਕੁ ਘੰਟੇ ਦੀ ਬਾਟ ਆ, ਡੇਢ ਕੁ ਘੰਟੇ ਤੱਕ ਪਹੁੰਚ ਜਾਂਗੇ। ਹਾਂ, ਹੁਣ ਚੱਲਦੇ ਆ, ਤੁਹਾਨੂੰ ਅੱਗੇ ਰਾਹ ਚੱਲ ਕੇ ਮਿਲਦਾ। ਭਲਵਾਨ ਬੈਠਾ ਵਿੱਚ। ਕਰੋ ਮਿੱਤਰੋ ਚੈੱਕ, ਜਾਂਦੇ ਆ ਰਟੋਲਾ ਪਹੁੰਚ ਗਏ ਆਪਾਂ। ਹਾਂ, ਹੁਣ ਤੁਹਾਨੂੰ ਗਾਹਾਂ ਧੂਰੀ ਚੱਲ ਕੇ, ਹਾਂ ਧੂਰੀ ਚੱਲ ਕੇ ਮਿਲਦਾ। ਬਾਕੀ ਜਿਵੇਂ ਜਿਵੇਂ ਆਪਣੀ ਬਾਟ ਨਿਬੜਦੀ ਆ, ਪਹੁੰਚ ਜਾਂਗੇ ਆਪਾਂ ਡੇਢ ਕੁ ਘੰਟੇ 'ਚ ਉੱਤੇ ਕਿ ਹੁਣ ਤਾਂ ਬਾਟ ਵੀ ਹੱਥ ਲੱਗੀ ਹੋਈ ਆ ਤਾਂ ਕਰਕੇ। ਬਾਕੀ ਆਪਣੀ ਗੱਡੀ ਇੱਕ ਜਾਂਦੀ ਅੱਸੀ ਨੱਬੇ ਤੇ ਵਾਹ ਵਾਹ ਇਹਦਾ ਖਿੱਚ ਲੈਣਾ ਇਹਦਾ ਬਾਟ ਨੂੰ। ਹਲੇ ਮੇਰੇ ਵਾਲੀ ਆਲਟੋ ਮਿੱਤਰੋ ਥੋੜੀ ਜਿਹੀ ਘੱਟ ਬਾਟ ਨੂੰ ਨਿਬੇੜਦੀ ਆ, ਇਹ ਥੋੜੀ ਜਿਹੀ ਵਧੀਆ ਚੱਲ ਜਾਂਦੀ ਆ ਫਿਰ ਵੀ। ਚਲੋ ਚੱਲਦੇ ਆ, ਤੁਹਾਨੂੰ ਮਿਲਦਾ ਅੱਗੇ ਚੱਲ ਕੇ। ਧੂਰੀ ਤੋਂ ਗਾਹਾਂ ਨਿਕਲ ਕੇ ਗਾਹਾਂ ਉਹ ਕਰਦੇ ਆ, ਜਾਂ ਬਾਟ ਜੀ ਮਾੜੀ ਜਿਹੀ ਖਿੱਚ ਲਈਏ ਯਾਰ ਧੂਰੀ ਸੰਗਰੂਰ ਕੋਲੇ, ਫੇਰ ਮਿਲਦੇ ਆ ਮਿੱਤਰੋ।
ਮਿੱਤਰੋ, ਸੰਗਰੂਰ ਨਿਕਲਿਆ ਆਪਾਂ ਆਪਾਂ ਖੜੇ ਆ। ਹਾਂ, ਸੰਗਰੂਰ ਨਿਕਲਿਆ, ਸੰਗਰੂਰ ਪੰਜ ਕਿਲੋਮੀਟਰ ਹੀ ਪਾਤੜਾਂ ਰੋਡ ਤੇ ਪਏ ਆ। ਮੈਂ ਕਿਹਾ ਚੱਲ ਢਾਬੇ ਤੇ ਰੁਕ ਕੇ ਠੰਡੇ ਦੀ ਬੋਤਲ ਲੈ ਲਈਏ। ਉਰੇ ਰੁਕਿਆ, ਤੁਹਾਨੂੰ ਬਾਹਰ ਨਿਕਲ ਕੇ ਦਿਖਾਉਣਾ। ਹੋਰ ਯਾਰ ਬੁੱਲ ਸੁੱਕਣ ਲੱਗ ਗਏ ਹੁਣੀ, ਪਤਾ ਨਹੀਂ ਕਾਹਤੇ। ਚਲੋ ਲੈਨੇ ਆ, ਮਿਲਦੇ ਆ ਇੱਕ ਮਿੰਟ। ਉਹ ਖੜੀ ਆ ਮਿੱਤਰੋ ਸਾਹਮਣੇ ਆਪਣੀ ਗੱਡੀ, ਕਰੋ ਚੈੱਕ। ਆ ਕੋਕ ਕੋਕ ਲਿਆ ਯਾਰ, ਮੈਂ ਕਿਹਾ ਖਾਣ ਨੂੰ ਨਾਲ ਰਾਹ 'ਚ ਲੈ ਲਈਏ, ਉਹ ਹੋ ਜਾਊਗਾ। ਕਰ ਲਾ। ਆ ਮਿੱਤਰੋ ਖਨੌਰੀ ਪਾਤੜਾਂ ਵਾਲਾ ਰੋਡ। ਹੁਣ ਉਰੋਂ ਚੱਲਦੇ, ਇੱਥੋਂ ਆਪਾਂ ਨੂੰ ਲੱਗ ਜੂ ਡੇਢ ਘੰਟਾ, ਹਾਂ ਡੇਢ ਘੰਟੇ ਦੇ ਕਰੀਬ ਲੱਗ ਜੂਗਾ। ਤੁਹਾਨੂੰ ਰਾਹ ਚੱਲ ਕੇ ਮਿਲਦੇ ਆ। ਬਾਕੀ ਪੀ ਲਈਏ ਕੋਕ ਕਾਕ। ਹੋਰ ਇੱਕ ਯਾਰ ਦਿਨੇ ਅੱਜ ਟ੍ਰੈਫਿਕ ਵੀ ਬਹੁਤ ਆ, ਤਾਂ ਕਰਕੇ ਉਹਦੇ ਰਾਤ ਨੂੰ ਅਸੀਂ ਛੇਤੀ ਆ ਗਏ ਸੀਗੇ ਉਹਦੇ। ਬਾਕੀ ਹੁਣ ਦੇਖਦੇ ਆ ਸਾਨੂੰ ਜਾਣ ਨੂੰ ਕਿੰਨਾ ਟਾਈਮ ਲੱਗਦਾ, ਬਹਿਨੇ ਆ ਗੱਡੀ ਚੱਲਦੇ ਆ। ਠੀਕ ਆ ਭਰਾਵੋ। ਬਾਕੀ ਆ ਪਏ ਨੇ ਆਪਣੇ ਬੂਫਰ, ਤੁਹਾਨੂੰ ਕਰਾ ਦਈਏ ਚੈੱਕ। ਐਤਕੀ ਉਹ ਵੀ ਖੋਲ ਲਿਆਂਦਾ ਐਂਪ, ਤੁਹਾਨੂੰ ਦੱਸਿਆ ਪਹਿਲਾਂ ਮੈਂ। ਮਿੱਤਰੋ ਕਰੋ ਚੈੱਕ, ਆਪਾਂ ਨੂੰ ਰਹਿ ਗਿਆ ਜਾਖਲ ਇੱਥੋਂ ਤੀਹ ਕਿਲੋਮੀਟਰ। ਆਪਾਂ ਪਾਤੜਾਂ ਪਹੁੰਚ ਗਏ। ਹਾਂ, ਪਾਤੜਾਂ ਪਹੁੰਚ ਗਏ ਇੱਥੋਂ। ਹਾਂ, ਜਾਖਲ ਤੀਹ ਕਿਲੋਮੀਟਰ ਆ, ਸਾਨੂੰ ਮੈਪ ਤੇ ਵੀ ਐ ਉਨਤਾਲੀ ਮਿੰਟ ਦਿਖਾਉਂਦਾ ਪਹੁੰਚਣ ਨੂੰ। ਬਾਕੀ ਕਰੋ ਗੱਡੀ ਆਪਣੀ ਸੂਈ ਮਾੜੀ ਜੀ ਹਿਲਾਈ ਆ ਤੇਲ ਵਾਲੀ, ਵਧੀਆ ਬਾਟ ਖਿੱਚ ਲਿਆ ਆਪਾਂ। ਤਿੰਨ ਦੋ ਵੱਜ ਕੇ ਪੰਜਾਹ ਮਿੰਟ ਹੋ ਗਿਆ। ਹੁਣ ਸਾਨੂੰ ਇੱਥੇ ਆਏ ਅਸੀਂ ਬਾਈਪਾਸ ਕ੍ਰਾਸ ਕਰਨ ਲੱਗੇ ਸੀ, ਸਾਨੂੰ ਇੱਧਰ ਪਾਤੜਾਂ ਫੇਰ ਜਾਮ ਲੱਗ ਗਿਆ। ਹਾਂ ਚੱਲ ਹੁਣ ਤੁਹਾਨੂੰ ਦੁਕਾਨ ਤੇ ਜਾ ਕੇ ਮਿਲਦਾ, ਬਾਕੀ ਦਿਖਾਉਣਾ ਰਾਹ ਦਾ ਸਫ਼ਰ ਵਿੱਚ। ਮੈਂ ਕਿਹਾ ਥੋੜਾ ਜਿਹਾ ਲਾ ਦਈਏ ਕਲਿੱਪਾਂ, ਭਰਾਵਾਂ ਨੂੰ ਦੱਸ ਦਈਏ ਵੀ ਕਿੱਥੇ ਕਿੱਥੇ ਪਹੁੰਚ ਗਏ ਹਨਾ। ਬਾਕੀ ਆਪਣੇ ਨਾ ਹੋਰ ਬਾਕੀ ਸਾਰੇ ਭਰਾ ਨਾ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ, ਨਾਲ ਨਾਲੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਵੀਰ ਬਣ ਕੇ ਹਨਾ। ਆਪਾਂ ਨੂੰ ਤੁਹਾਡੇ ਸਪੋਰਟ ਦੀ ਯਾਰ ਬਹੁਤ ਲੋੜ ਆ। ਜਿੰਨੇ ਭਰਾ ਨਾ ਵੀਡੀਓ ਦੇਖਦੇ ਨੇ ਉਨੇ ਆਪਾਂ ਨੂੰ ਜਾਣੀ ਕਿ ਸਬਸਕ੍ਰਾਈਬ ਨਹੀਂ ਕਰਦੇ। ਜਿਵੇਂ ਆਪਣੀ ਵੀਡੀਓ ਦਾ ਰੋਜ਼ ਤਿੰਨ ਚਾਰ ਸੌ ਜਾਣੇ ਵਾਂਗੂ ਦੇਖ ਲੈਂਦਾ ਹੁੰਦਾ, ਪਰ ਆਪਾਂ ਨੂੰ ਜੇ ਉਨੇ ਜਿਵੇਂ ਸਪੀਡ ਬਣ ਕੇ ਜਿੰਨੇ ਵੀ ਜਾਣੇ ਵੀਡੀਓ ਦੇਖਦੇ ਨੇ ਨਾਲ ਦੀ ਨਾਲ ਦੇਖਦੇ ਦੇਖਦੇ ਵੀਰਾ ਬਣ ਕੇ ਲਾਈਕ ਤੇ ਆਪਦਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਭਾਈ ਬਣ ਕੇ। ਠੀਕ ਆ ਮਿੱਤਰੋ, ਚੱਲਦੇ ਆ, ਮਾੜਾ ਜਾਮ ਚੋਂ ਕੱਢ ਲਾਂ ਦਵਾਂ। ਮਿੱਤਰੋ ਜਾਮ ਆਪਾਂ ਕਰ ਲਿਆ ਕ੍ਰਾਸ, ਸਹੁੰ ਲੱਗੇ ਸਾਨੂੰ, ਮੈਂ ਕਹਿੰਦਾ ਉੱਥੇ ਲੱਗ ਗਿਆ ਹੋਊਗਾ ਪੌਣੇ ਘੰਟੇ ਵਾਂਗੂ। ਹਾਂ ਅਸੀਂ ਹਾਂ ਪੌਣੇ ਤਿੰਨ ਵਜੇ ਦੇ ਖੜੇ, ਉੱਥੋਂ ਸਵਾ ਤਿੰਨ ਵਜੇ ਨਿਕਲ, ਹਾਂ ਸਾਢੇ ਤਿੰਨ ਵਜੇ ਨਿਕਲੇ ਆ। ਜਿਸ ਆਹ ਟਾਈਮ ਨੂੰ ਨਹੀਂ ਅਸੀਂ ਉੱਥੇ ਪਹੁੰਚ ਜਾਣਾ ਸੀ। ਹੁਣ ਸਾਨੂੰ ਇੱਥੋਂ ਵੀਹ ਬਾਈ ਕਿਲੋਮੀਟਰ ਰਹਿ ਗਿਆ। ਹੋਰ ਯਾਰ ਚੰਗਾ ਇੰਨਾ ਵਧੀਆ ਸੀ ਟਾਈਮ ਤੇ ਆਉਂਦੇ ਸੀ, ਸਾਨੂੰ ਇਹ ਨਹੀਂ ਹਨੇਰਾ, ਅਸੀਂ ਉਹਦੇ ਕੋਲ ਵੀ ਪੂਰੇ ਐ ਖੜੇ ਖੜੇ ਪਹੁੰਚ ਜਾਂਦੇ ਦਿਨ। ਪਰ ਕੀ ਕਰੀਏ, ਇੱਕੇ ਰੋਡ ਤੇ ਟਰੱਕ ਬਹੁਤ ਚੱਲਦੇ ਨੇ ਯਾਰ। ਇੱਕ ਐ ਨਹੀਂ ਪਤਾ ਵੀ ਉਹ ਜਾਮ ਸਾਲਾ ਲੱਗਿਆ ਕਾਹਦਾ ਸੀ। ਹੋਰ ਐ ਨਹੀਂ ਪਤਾ ਵੀ ਜਾਮ ਲੱਗਿਆ ਕਾਹਦਾ ਸੀ, ਪਰ ਐ ਸਮਝ ਲਓ ਵੀ ਪੰਜ ਛੇ ਕਿਲੋਮੀਟਰ ਵਾਂਗੂ ਗੱਡੀਆਂ ਗੱਡੀਆਂ ਖੜਾਤੀਆਂ ਉਹਨੇ। ਫਿਰ ਵੀ ਚੱਲ ਸਾਡੀ ਗੱਡੀ ਦਾ ਕੋਈ ਮੂਹਰੇ ਦੀ ਕੋਈ ਸਿੱਕਾ, ਸਾਨੂੰ ਇੱਥੇ ਉਰੇ ਲੋਕਲ ਬਾਈ ਮਿਲ ਗਏ, ਉਹਨਾਂ ਨੇ ਸਾਡੀ ਗੱਡੀ ਮੂਹਰੇ ਲਾ ਲਿਆ, ਸਾਡੇ ਮਾਂ ਮੂਹਰੇ ਲਾ ਕੇ ਗੱਡੀ ਸਾਨੂੰ ਰਾਹ ਦੱਸਿਆ ਵੀ ਹੋਰ ਕਲੋਨੀਆਂ ਜਿਹੀਆਂ ਵਿੱਚ ਦੀ ਕੱਢ ਕੇ ਹਲੇ ਉਹਨਾਂ ਨੇ ਲਿਆ ਕੇ ਸਾਨੂੰ ਛੱਡਤਾ। ਵਿਚਾਰਾ ਭਲਾ ਹੋਵੇ ਉਹ ਬਾਈਆਂ ਦਾ ਹਨਾ। ਚਲੋ ਹੁਣ ਜਾਈ ਜਾਂਦੇ ਆ, ਤੁਹਾਨੂੰ ਦੁਕਾਨ ਤੇ ਜਾ ਕੇ ਮਿਲਦਾ। ਠੀਕ ਆ ਭਰਾਵੋ, ਹੁਣ ਜਿਵੇਂ ਆ ਟਰੱਕ ਵਾਲਾ ਜਾਂਦਾ ਮੂਹਰੇ ਲੈ, ਮੈਂ ਕਹਿੰਦਾ ਇਹ ਤੋਂ ਜਾ ਕੇ ਸਾਨੂੰ ਮਸੀਂ ਸਾਈਡ ਮਿਲਣੀ ਆ ਜਾ ਕੇ ਮਸਾਂ ਹੀ। ਇੱਕ ਤਾਂ ਰੋਡ ਇਹੋ ਜਿਹਾ, ਇੱਕ ਟ੍ਰੈਫਿਕ ਇੰਨੀ ਆ, ਇਧਰੋਂ ਮੂਹਰੋਂ ਚੀਜ਼ਾਂ ਹੀ ਆਈ ਜਾਂਦੀਆਂ ਨੇ, ਪਤਾ ਹੀ ਨਹੀਂ ਪਤਾ ਹੀ ਨਹੀਂ ਕਿੱਧਰੋਂ ਆਉਂਦੀਆਂ ਨੇ।
ਮਸਾਂ ਸਾਈਡ ਮਿਲਦੀ ਜਾਣੀ ਕਿ ਟਰੱਕ ਮੂਹਰੇ ਇੰਨਾ ਔਖਾ ਹੋ ਜਾਂਦਾ ਯਾਰ। ਸਮਾਂ ਜੀ ਅੱਕ ਗਿਆ ਅੱਜ ਤਾਂ। ਨਹੀਂ ਉਦੋਂ ਅਸੀਂ ਦੋ ਘੰਟੇ ਢਾਈ ਘੰਟਿਆਂ 'ਚ ਪਹੁੰਚ ਗਏ ਸੀ, ਅੱਜ ਤਾਂ ਉਦੋਂ ਵੀ ਲੇਟ ਹੋ ਗਏ, ਜਦੋਂ ਉਦੋਂ ਵਾਲੇ ਟਾਈਮ ਨਾਲ ਆ ਗਏ ਸੀ ਪੂਰੇ ਵਧੀਆ। ਹੁਣ ਦੇਖ ਲਓ ਮੂਹਰੇ ਟਰੱਕ ਆਉਂਦਾ, ਇਹਨੇ ਉਹ ਨਹੀਂ ਕਰਨੀ, ਉੱਤੇ ਦਰਖਤ ਨੇ ਰੋਡ ਦੇ ਗੱਬੇ ਲਾ ਲੈਂਦੇ ਨੇ ਟਰੱਕਾਂ ਵਾਲੇ। ਚੱਲ ਇਹਨਾਂ ਦੀ ਵੀ ਮਜਬੂਰੀ ਆ ਵਿਚਾਰਿਆਂ ਦੀ, ਇਹਨਾਂ ਨੇ ਵੀ ਉਹ ਕਰਨਾ ਰੋਜੀ ਰੋਟੀ ਇਹਨਾਂ ਦੀ ਘਰ ਚੱਲਦਾ। ਚੱਲ ਹੁਣ ਕੀ ਪਹੁੰਚ ਜਾਂਗੇ ਹੌਲੀ ਹੌਲੀ, ਕੋਈ ਨਾ ਅੱਧਾ ਘੰਟਾ ਲੇਟ ਸਹੀ ਪਹੁੰਚ ਤਾਂ ਜਾਵਾਂਗੇ ਮਿੱਤਰੋ। ਕਾਹਲੀ ਕਰਨ ਨੂੰ ਆਇਆ ਵੀ ਉਹਦਾ ਟਕਾਈ ਨਾ ਵਗ ਜਾਵੇ ਹਨਾ। ਬਾਕੀ ਠੀਕ ਆ, ਹੁਣ ਦੁਕਾਨ ਤੇ ਚੱਲਦਾ, ਹੁਣ ਦੁਕਾਨ ਤੇ ਜਾ ਕੇ ਮਿਲਦਾ ਸਾਰੇ ਭਰਾਵਾਂ ਨੂੰ। ਮਿੱਤਰੋ ਪਹੁੰਚ ਗਏ ਜਾਖਲ, ਹੁਣ ਉਹਦੀ ਦੁਕਾਨ ਤੇ ਚੱਲ ਕੇ ਤੁਹਾਨੂੰ ਮਿਲਦਾ। ਆ ਜਾਣਗੇ ਤਾਂ ਦੋ ਕੁ ਕਿਲੋਮੀਟਰ ਹੀ ਰਹਿ ਗਿਆ ਆਪਾਂ ਨੂੰ, ਵੱਜ ਗਏ ਚਾਰ ਪਹੁੰਚਦਿਆਂ ਨੂੰ। ਹਾਂ ਚਾਰ ਵੱਜ ਗਏ ਪੂਰੇ। ਹੁਣ ਤੁਹਾਨੂੰ ਉਹਦੀ ਦੁਕਾਨ ਤੇ ਜਾ ਕੇ ਦਿਖਾਉਣਾ ਬਾਕੀ ਕੀ ਸਮਾਚਾਰ ਆ, ਵੀ ਕੀ ਕਹਿੰਦਾ ਕੀ ਕਰਦਾ। ਲਾਊ ਤਾਂ ਮੇਰੇ ਹਿਸਾਬ ਨਾਲ ਟਾਂਕੇ ਹੀ ਬਦਲਣ ਵਾਲਾ ਤਾਂ ਕਿੱਥੇ ਆ ਉਹ। ਬਾਕੀ ਜੇ ਬਦਲੂ ਤੁਹਾਨੂੰ ਉਹ ਵੀ ਦੱਸ ਦਾਂਗੇ, ਕੀ ਪਤਾ ਕਿਸਮਤ ਚੌਂਕੀ ਜਾਵੇ ਜੱਟਾਂ ਦੀ। ਬਾਕੀ ਚਲੋ ਚੱਲਦੇ ਆਂ ਦੁਕਾਨ ਤੇ ਚੱਲ ਕੇ ਮਿਲ ਲੈਣਗੇ। ਆਪਾਂ ਜਾਖਲ ਆ ਗਏ ਮੇਨ ਸ਼ਹਿਰ 'ਚ, ਉਹਦੀ ਦੁਕਾਨ ਇੱਥੋਂ ਇੱਕ ਕਿਲੋਮੀਟਰ ਹੈਗੀ ਮੇਨ ਰੋਡ ਤੇ ਹੀ ਇਹਦੇ ਤੇ ਗਾਹਾਂ ਇੱਕ ਕਿਲੋ ਇੱਕ ਡੇਢ ਕਿਲੋਮੀਟਰ ਜੇ ਇੱਥੇ ਅੱਡਾ ਆਊ ਬੱਸ ਅੱਡਾ, ਬੱਸ ਅੱਡੇ ਤੋਂ ਡੇਢ ਕਿਲੋਮੀਟਰ ਗਾਹਾਂ। ਇੱਥੇ ਦੇਖਿਆ ਮਿੱਤਰੋ ਮੋਟਰਸਾਈਕਲ ਵਾਲਿਆਂ ਨੇ ਕੀ ਕਰਿਆ, ਕੋਈ ਹਾਰਨ ਨਹੀਂ ਕੋਈ ਕੁਛ ਨਹੀਂ, ਸਿੱਧਾ ਲਵੇ ਆਉਂਦਾ ਆਉਂਦਾ ਲਿਆ ਕੇ ਮੂਹਰ ਨੂੰ ਸਿੱਟਣ ਲੱਗ ਗਿਆ। ਐ ਲੋਕ ਬਾਹਲਾ ਪੁੱਠਾ ਕੰਮ ਕਰਦੇ ਨੇ, ਬਾਹਲੀ ਚਲਾਈ ਪੁੱਠੀ ਐ ਇੱਧਰ ਲੋਕਾਂ ਦੀ। ਹਲੇ ਜੇ ਕੋਈ ਹੋਰ ਸੀਨ ਹੋ ਗਿਆ ਕੈਮਰੇ ਦੇ ਸਾਹਮਣੇ ਤੁਹਾਨੂੰ ਉਹ ਵੀ ਦਿਖਾ ਦੂੰ। ਆਹ ਦੇਖ ਲਓ ਗੱਡੀ ਇੱਧਰ ਮੋੜਦਾ ਆਰਾਮ ਨਾਲ ਮੋੜਨ ਲੱਗਿਆ ਹੋਇਆ, ਐ ਨਹੀਂ ਦੇਖਦਾ ਵੀ ਅਗਲੇ ਨੂੰ ਮੂਹਰੇ ਗੱਡੀ ਆਉਂਦੀ ਆ ਨਾ, ਗਲਤੀ ਮਗਰੋਂ ਅਗਲੇ ਦੀ ਕੱਢ ਦੇਣੀ ਆ ਚਾਹੇ। ਚਲੋ ਮਿੱਤਰੋ ਬਾਹਲੀਆਂ ਗੱਲਾਂ ਮਾਰਨ ਲੱਗ ਕੇ ਚੱਲਦੇ ਆ ਦੁਕਾਨ ਤੇ, ਦੁਕਾਨ ਤੇ ਚੱਲ ਕੇ ਮਿਲਦਾ। ਮਿੱਤਰੋ ਆ ਗਏ ਸੰਤ ਬਾਈ ਦੀ ਦੁਕਾਨ ਤੇ, ਆ ਖੜੇ ਨੇ ਉਹਦੇ ਟਰੈਕਟਰ ਤੇ ਅੱਠ ਸੌ ਪਚਵੰਜਾ ਤੇ ਲਾਉਂਦੇ ਡਿੱਕ। ਕਰੋ ਚੈੱਕ, ਉਹ ਦੇਖੋ ਸੰਤ ਇਲੈਕਟ੍ਰੀਸ਼ਨ। ਹੁਣ ਚੱਲਦਾ ਅੰਦਰ, ਅੰਦਰ ਤੁਹਾਨੂੰ ਚੱਲ ਕੇ ਦਿਖਾਉਣਾ ਬਾਈ ਹੈਗਾ ਵੀ ਜਾਂ ਨਹੀਂ ਹੈਗਾ, ਹੋਊਗਾ ਮੈਨੂੰ ਲੱਗਦਾ ਅੱਜ ਤਾਂ। ਅੱਜ ਮੈਂ ਫੋਨ ਕਰਕੇ ਵੀ ਨਹੀਂ ਆਇਆ, ਬਾਕੀ ਦੇਖਦੇ ਆਂ। ਆ ਕੇ ਦੁਕਾਨ ਤੇ ਫੇਰ ਡੇਰੇ ਲੱਗ ਗਏ। ਕਰੋ ਚੈੱਕ, ਦਿਖਾਉਣੇ ਆ ਬਾਕੀ। ਕੀ ਹਾਲ ਨੇ ਜੋਧਿਆ? ਤੁਹਾਡਾ ਮੇਰੇ ਬਿਨਾਂ ਜੀ ਕਾਹਤੇ ਨਹੀਂ ਲੱਗਦਾ, ਮੈਨੂੰ ਦੱਸਿਓ ਪਹਿਲਾਂ। ਹੈਂ ਓਏ ਉਹਨੇ ਦੂਏ ਦੀ ਕਾਹਦੇ ਲੈ ਗਈਆਂ, ਚੱਕ ਕੇ ਲੱਗਿਆ ਵਾ ਉਹਨਾਂ ਨੂੰ ਵੀ। ਕੱਢ ਲਿਆਂਦਾ ਮਿੱਤਰੋ ਗੱਡੀ ਚੋਂ, ਲਵਾਉਣੇ ਆ ਇਹਦੀ ਤਾਰ ਜੀ, ਦਿਖਾਵਾਂ ਤੁਹਾਨੂੰ ਕਿਹੜੀ ਟੁੱਟੀ ਹੋਈ ਆ। ਖੜ ਜਾਓ ਇੱਕ ਮਿੰਟ, ਫਰਾਈ ਕਰੋ ਚੈੱਕ ਮਿੱਤਰੋ, ਆ ਰੱਖ ਤੇ ਚੈੱਕ ਕਰੋ ਮਿੱਤਰੋ, ਨਵੇਂ ਡਿੱਕ ਤਿਆਰ ਹੁੰਦੇ ਨੇ ਇੱਧਰ ਇੰਨੇ। ਬਾਕੀ ਉਹ ਲੱਗ ਗਿਆ ਬਾਈ ਆਪਣੇ ਵਾਲੇ ਨੂੰ, ਉਹਦੇ ਬੋਤਲ ਜੀ ਸਿੱਟੀ, ਉਹ ਕੈਪ ਜੀ ਪੱਟੀ ਪੱਕਾ ਪੱਟੀ ਜਾਊ ਬਸ, ਬਸ ਥੱਲੇ ਟਾਂਕਾ ਲੱਗ ਜਾਊ। ਇਹ ਐ ਟਾਂਕਾ ਲੱਗੇ ਤੇ ਮਗਰੋਂ ਤਾਂ ਨਹੀਂ ਐ ਕੋਈ ਚੱਕਰ। ਇੱਕ ਮਿੱਤਰੋ ਬਾਈ ਲਾਉਣ ਲੱਗਿਆ ਸਿਸਟਮ ਨਵਾਂ ਪਚਵੰਜਾ ਤੇ, ਇਹ ਦੋ ਬੂਫਰਾਂ ਵਾਲਾ।
ਹਾਂ ਦੋ, ਹਾਂ ਇਹ ਦੋ ਬੂਫਰ ਵਾਲਾ ਮਿੱਤਰੋ, ਚਾਰ ਸਪੀਕਰ ਇੱਧਰ, ਚਾਰ ਉੱਧਰ, ਦੋ ਮੂਰੇ। ਕਰੋ ਚੈੱਕ। ਬਾਕੀ ਬਾਕੀ ਆ ਚੱਲੂ, ਤੁਹਾਨੂੰ ਜਦ ਵੀ ਦਿਖਾਉਣਾ ਕੋਈ ਨਾ। ਵੀ ਆਪਾਂ ਉਰੇ ਲਿਆ ਕੇ ਆਪਣੀ ਨੁਕਰੀ। ਬਾਕੀ ਉਹ ਆ ਨਾ ਬਾਈ, ਉਹਨਾਂ ਨੂੰ ਦੇਖ ਬੂਫਰਾਂ ਦੇ ਤਾਂ ਉਹ ਲਾਉਣ ਲੱਗ ਗਿਆ, ਕੀ ਕਹਿੰਦੇ ਨੇ, ਤਾਰ ਜੀ ਲਾਉਣ ਲੱਗ ਗਿਆ। ਆਹ ਉਦੋਂ ਮਗਰੋਂ ਦੂਜਾ ਉਹਨੂੰ ਦੇਖੂਗਾ, ਫੇਰ ਤੁਹਾਨੂੰ ਉਹਦਾ ਵੀ ਦੱਸਦਾ ਵੀ ਉਹ 'ਚ ਵੀ ਕੀ ਚੱਕਰ ਸੀ। ਇਹਨਾਂ ਦੀਆਂ ਤਾਂ ਉਹੀ ਤਾਰਾਂ ਹੀ ਲਈਆਂ ਹੋਈਆਂ ਸੀ। ਕਰੋ ਚੈੱਕ। ਕਰੋ ਮਿੱਤਰੋ ਚੈੱਕ, ਕਰਤਾ ਬਾਈ ਨੇ ਫਿੱਟ। ਉਹ ਦੇਖੋ ਹੱਥ ਰੱਖੀ ਖੜਾ ਉੱਤੇ, ਬਾਅਦ ਚ ਬਕਾਤਾ ਨਾਲ ਤਾਰ ਲਾ ਕੇ। ਅੱਜ ਮੈਂ ਬਾਈ ਨੂੰ ਕਿਹਾ ਥੋੜਾ ਸਫਾਈ 'ਚ ਕੰਮ ਰੱਖੀ, ਉਹਦੇ ਸੀ ਉਹ ਉੱਤੇ ਰੱਖ ਕੇ ਵੱਧ ਲਾ ਕੇ ਲੈ ਗਏ, ਤਾਂ ਪਤਾ ਲੱਗੂ, ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਖੋਲ ਕੇ ਐਂ ਕਰਿਆ ਹੋਇਆ। ਕਰੋ ਚੈੱਕ। ਇਹ ਆ ਜੈਲੀ ਡੈਕ ਆਪਣੇ ਵਾਲੇ ਇਹ ਨਹੀਂ ਫਿੱਟ ਕਰਾ ਦੇ ਮਿੱਤਰੋ। ਇੱਕ ਮਿੱਤਰੋ ਆਹ ਫਿੱਟ ਪੇਟੀ ਤੇ ਇਧਰੋਂ ਇੰਦਰੀ ਮਾੜਾ ਜਿਹਾ। ਇਹ ਪੰਦਰਾਂ, ਹਾਂ ਪੰਦਰਾਂ ਇੰਚ ਇੱਕ ਆ, ਤਿੰਨ ਬੂਫਰ ਨੇ ਪੰਦਰਾਂ ਇੰਚ, ਇੱਕ ਇਹ ਪੇਟੀ ਤਿਆਰ ਹੋਈ। ਉਹ ਜਿਹੜਾ ਬਾਹਰ ਟਰੈਕਟਰ ਤੇ ਚੱਲਦਾ ਉਹ ਤੇ ਹੀ ਲਾ ਕੇ ਦਿਖਾਉਣਾ ਵੀ ਇੱਕ ਵੱਧ ਰੇਟ 'ਚ ਇੱਕ ਘੱਟ ਰੇਟ 'ਚ, ਉਹਦਾ ਫਰਕ ਆ। ਇਹ ਮਹਿੰਗਾ ਗਾ ਕਿ ਸਸਤਾ ਕਿ ਉਹ ਮਹਿੰਗਾ, ਐ ਤੈਨੂੰ ਪਤਾ ਨਹੀਂ ਹੋਣਾ ਹੁਣ। ਮਿੱਤਰੋ ਜਿਹੜਾ ਰੈਡੀ ਹੋ ਰਿਹਾ ਇਹ ਥੋੜਾ ਜਿਹਾ ਮਹਿੰਗਾ, ਜਿਹੜਾ ਉਹ ਚੱਲਦਾ ਟਰੈਕਟਰ ਤੇ ਤੁਹਾਨੂੰ ਸੁਣਦੀ ਆਵਾਜ਼ ਵਿੱਚ, ਇਹ ਉਹ ਹਾਲੇ ਕਾਪੀਰਾਈਟ ਵੀ ਨਾ ਜਾਵਾਂ ਤਾਂ ਕਲਿੱਪ ਕੱਟ ਕੱਟ ਕੇ ਬਣਾਉਣਾ। ਮਿੱਤਰੋ ਹੁੰਦਾ ਉਹ ਪਚਵੰਜਾ ਦੇ ਫਿੱਟ ਆ ਗਿਆ ਸੰਤ ਬਾਈ ਆਪਣਾ, ਉਹ ਗੱਡੀ 'ਚ ਪਿਆ ਤੁਹਾਨੂੰ ਦਿਖਾ। ਉਹ ਮਿੱਤਰੋ ਇਹ 'ਚ ਕੋਈ ਨੁਕਸ ਨਹੀਂ ਤੇ ਉਹ ਆਪਣੇ ਬੂਫਰਾਂ ਦੀ ਚੱਕਰ ਪੈ ਗਿਆ ਸੀ, ਉਹ ਤੁਹਾਨੂੰ ਮੈਂ ਫੇਰ ਦੱਸੂਗਾ ਗੱਡੀ 'ਚ ਬਹਿ ਕੇ। ਉਹਦੇ ਬਾਜ ਵਾਲੀ ਆ, ਮੈਨੂੰ ਬੂਫਰ ਵੀ ਚੱਕ ਲਿਆਉਣ ਦੋ ਆਪਣੇ ਦੋਏ, ਫੇਰ ਮੈਂ ਦੱਸਦਾ ਤੁਹਾਨੂੰ ਇਹ 'ਚ ਕੀ ਚੱਕਰ ਦੀ। ਕਰਤਾ ਤੇ ਫਿੱਟ ਹੁਣ ਚਲਾਉਂਦਾ ਦੇਖੋ। ਲਵਾਇਆ ਡੈਕ ਪਚਵੰਜਾ ਤੇ, ਬਾਈ ਇਹ ਨਾ ਵੀਡੀਓ ਬਣਾਉਣ ਲੱਗਿਆ, ਚਲਾ ਕੇ ਦੇਖਦਾ, ਕਰੋ ਚੈੱਕ।
ਨੂੰ ਵੀ ਅੱਖਾਂ ਅਸੀਂ ਮਿਲਦੇ ਨੀ ਕੇਰਾਂ ਵਿਛੜੇ ਆਉ ਵੇਲੀ ਵੇਲੇ ਵੇਲੀ ਵੇਲੇ ਕਰਦੇ ਨੀ ਅਸੀਂ ਜਿੱਦੇ ਦੇ ਵਿਗੜੇ ਵੇਲੀ।
ਕਰੋ ਚੈੱਕ ਸਾਰੇ ਭਰਾ, ਦੱਸਿਓ ਨਾ ਕਿਵੇਂ ਲੱਗਿਆ। ਚੱਕਦੇ ਆਪਾਂ ਆਪਣੇ ਵਾਲੇ ਬੂਫਰ, ਇੱਕ ਤਾਂ ਮੈਂ ਚੱਕ ਕੇ ਰੱਖ ਲਿਆ, ਦੂਆ ਚੱਲਦਾ ਲੈ ਕੇ ਫੜਾਈ। ਬਾਕੀ ਕਰੋ ਚੈੱਕ। ਲੈ ਆਹ ਆਹ ਤਾਂ ਟੁੱਟੀ ਹੋਈ ਸੀ, ਹੁਣ ਤਾਂ ਜੁੜ ਗਈ। ਬਾਈ ਨੂੰ ਬਾਏ ਕਹੇ ਤਾਂ ਹੁਣ ਚੱਲਦੇ ਆ ਘਰ ਨੂੰ, ਕਰਦੇ ਆ ਆਪਣੀ ਗੱਡੀ ਸਟਾਰਟ। ਲੱਗ ਜਾਣਗੇ ਆਪਾਂ ਨੂੰ ਇੱਥੇ ਘੱਟੋ ਘੱਟ ਦੋ ਘ ਦੋ ਘੰਟਿਆਂ ਲੱਗ ਜਾਣਗੇ। ਬਾਕੀ ਜਿਵੇਂ ਵੀ ਰਾਹ ਤੁਹਾਨੂੰ ਦੱਸਾਂਗੇ। ਹੁਣ ਚੱਲਦੇ ਆ, ਤੁਰਦੇ ਆ। ਹਾਂ ਆਪਣੇ ਆਪਣਾ ਪਿੰਡ ਤੋਂ ਇੱਥੋਂ ਦਸ ਕਿਲੋਮੀਟਰ ਵਾਂਗੂ ਆ। ਹਾਂ ਉਹੀ ਦੋ ਢਾਈ ਘੰਟੇ ਲੱਗ ਜਾਣਗੇ, ਇੱਕ ਹੋਰ ਰਾਤ ਗਈ ਹੈ ਨਾ। ਬਾਕੀ ਚੱਲਦੇ ਆ, ਉਹ ਖੜਾ ਭਲਵਾਨ, ਮਿਲਦੇ ਆ ਤੁਹਾਨੂੰ ਰਾਹ 'ਚ।
ਕਰੋ ਚੈੱਕ। ਬਾਕੀ ਆਪਣਾ ਸਾਰਾ ਕੰਮ ਹੋ ਗਿਆ, ਬੂਫਰ ਆਪਣੇ ਓਕੇ ਹੋ ਗਏ, ਨਾਲੇ ਆਪਣਾ ਸਟੀਰੀਓ ਓਕੇ ਹੋ ਗਿਆ, ਐਂਪ। ਹੁਣ ਚੱਲਦੇ ਆ ਮਿੱਤਰੋ, ਜਾਈ ਜਾਂਦੇ ਆ ਰਾਹ। ਤੁਹਾਨੂੰ ਆਪਾਂ ਦੱਸਿਆ ਸੀ ਉੱਥੋਂ ਨਾ ਆਪਾਂ ਤੁਰ ਪਏ ਸੀਗੇ, ਹੁਣ ਆਪਾਂ ਪਹੁੰਚ ਗਏ ਪਾਤੜਾਂ। ਯਾਰ ਪਿੱਛੇ ਮੈਂ ਵਲੌਗ ਤਾਂ ਨਹੀਂ ਬਣਾਇਆ, ਇੱਕ ਤਾਂ ਸਿੰਗਲ ਜਿਹਾ ਰੋਡ, ਇੱਕ ਉਹਤੇ ਟ੍ਰੈਫਿਕ ਵਾਲੀ ਸੀ। ਹੁਣ ਆਪਾਂ ਉਹ ਪਾਤੜਾਂ ਵਾਲੇ ਆ ਦੇਖੋ ਡਬਲ ਰੋਡ ਤੇ ਚੜ ਗਏ। ਹੁਣ ਮੈਂ ਤਾਂ ਕੈਮਰਾ ਔਨ ਕੀਤਾ ਨਾ, ਮੈਂ ਕਿਹਾ ਰਿਸਕ ਜਿਹਾ ਕਾਹਤੇ ਲੈਣਾ ਯਾਰ। ਹੋਰ ਯਾਰ ਭਰਾਵਾ ਲੋਕ ਬਾਹਲੀ ਗਲਤ ਡਰਾਈਵਿੰਗ ਕਰਦੇ ਨੇ, ਮੈਨੂੰ ਤਾਂ ਡਰ ਲੱਗਦਾ ਹੁੰਦਾ ਤਾਂ ਕਰਕੇ। ਬਾਕੀ ਕਰੋ ਚੈੱਕ। ਹੁਣ ਆਪਾਂ ਜਾਂਦੇ ਆ ਸੰਗਰੂਰ ਨੂੰ, ਸੰਗਰੂਰ ਹਾਂ ਸੰਗਰੂਰ ਹਾਂ ਸੰਗਰੂਰ ਨੂੰ। ਬਾਕੀ ਚੱਲ ਕੇ ਮਿਲਦੇ ਆ ਗਾਹਾਂ। ਉਹ ਤੁਹਾਨੂੰ ਦਿਖਾਈ ਆਪਾਂ ਆਪਣਾ ਡਿੱਕ ਸਮਰਾ ਲਿਆ ਦੀ, ਆਪਣੇ ਬੂਫਰ ਵਾਫਰ ਹੋ ਗਏ ਜਮਾ ਓਕੇ ਦੀ ਰਿਪੋਰਟ। ਉਰੇ ਆਉਣ ਨੂੰ ਸਾਨੂੰ ਸਮਝ ਲਓ ਹਾਂ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ ਘੰਟਾ ਕਾ ਨਾ, ਹਾਂ ਘੰਟਾ ਕਿ ਵਾਂਗੂ ਹੋ ਗਿਆ। ਇੱਕ ਅਸੀਂ ਰਾਹ 'ਚ ਕੁਝ ਖਾਣ ਪੀਣ ਨੂੰ ਲੱਗੇ ਸੀ, ਹੁਣ ਖਾ ਪੀ ਕੇ ਮੈਂ ਚੱਲ ਹੁਣ ਮਾੜਾ ਜਿਹਾ ਬਣਾ ਲਈਏ ਬਲੌਗ। ਹੁਣ ਜਾਂਦੇ ਆ ਰਾਹ 'ਚ, ਹੁਣ ਤੁਹਾਨੂੰ ਦਿਖਾਉਣਾ ਸੰਗਰੂਰ ਜਾ ਕੇ, ਫਿਰ ਧੂਰੀ ਜਾ ਕੇ ਮਿਲਾਂਗੇ, ਫਿਰ ਜਾ ਕੇ ਮਿਲਾਂਗੇ ਪਿੰਡ, ਆਪਾਂ ਜਾ ਕੇ ਕਰਾਂਗੇ ਫੇਰ ਬਲੌਗ ਨੂੰ ਐਂਡ। ਬਾਕੀ ਗੱਡੀ ਆਪਣੀ ਚੱਲ ਗਈ, ਰੱਬ ਤੁਹਾਡਾ ਭਲਾ ਕਰੇ, ਅੱਠ ਸੌ ਸੈਂਤੀ ਹਾਂ ਮਿੱਤਰੋ ਪੂਰੇ ਜਾਣੀ ਕਿ ਇੱਕ ਸੌ ਵੀਹ ਕਿਲੋਮੀਟਰ ਵਾਂਗੂ ਚੱਲ ਗਈ ਇੱਧਰ ਨੂੰ। ਚਲੋ ਬਾਕੀ ਮਿਲਦੇ ਆ ਗਾਹਾਂ ਚੱਲ ਕੇ, ਤੁਹਾਨੂੰ ਦਿਖਾਉਣਾ ਜਿੱਥੇ ਵੀ ਆਪਣੇ ਉਹ ਕਰਦੇ ਆ। ਠੀਕ ਆ, ਖਾਣੇ ਪੀਣੇ ਆ ਕੁਛ ਜਾਂ ਉਹ ਕਰਦੇ ਆ, ਨਹੀਂ ਘਰੇ ਚੱਲ ਕੇ, ਨਹੀਂ ਆਪਣੇ ਧੂਰੀ ਸੰਗਰੂਰ ਚੱਲ ਕੇ ਤੁਹਾਨੂੰ ਪੱਕਾ ਮਿਲੂ। ਮੈਂ ਕਿਹਾ ਲੈ ਲਾਂਗੇ ਕੋਈ ਕਲਿੱਪ ਨਾ ਗਾਹਾਂ। ਇੱਕ ਵਧੀਆ ਰਿਹਾ ਯਾਰ ਆਪਣਾ ਸਮਰਾਇਆ ਹੈਗਾ, ਡਿੱਕ ਨਿਬੜ ਗਿਆ ਆਪਣਾ ਕੰਮ ਸਮਾਜ ਵਧੀਆ। ਜਾ ਕੇ ਕੱਲ੍ਹ ਨੂੰ ਕਰਾਂਗੇ ਫਿੱਟ, ਉਹਦਾ ਬਲੌਗ ਆਪਾਂ ਅੱਡ ਪਾਵਾਂਗੇ ਮਿੱਤਰੋ। ਚਲੋ ਠੀਕ ਆ ਮਿੱਤਰੋ, ਪਹੁੰਚ ਗਏ ਮਰੇਲਕੋਟਲੇ। ਉਦੋਂ ਮੁੜ ਕੇ ਨਾ ਮੈਂ ਬਲੌਗ ਦਾ ਬਣਾਉਣਾ ਭੁੱਲ ਗਿਆ। ਸੰਗਰੂਰ ਧੂਰੀ ਸਾਰਾ ਕਰਕੇ ਕ੍ਰਾਸ, ਹੁਣ ਆਪਾਂ ਹੈਗਾ ਮਰੇਲਕੋਟਲੇ ਵਾਲੇ ਪੁਲ ਤੇ, ਜਿਹੜਾ ਲੁਧਿਆਣੇ ਰੋਡ ਤੇ ਨਹੀਂ ਹੈਗਾ ਉਹ ਪੁਲ ਤੇ ਆ। ਹੁਣ ਆਪਾਂ ਇਧਰੋਂ ਮੁੜਦੇ ਆ ਪਿੰਡ ਨੂੰ, ਤੁਹਾਨੂੰ ਘਰੇ ਜਾ ਕੇ ਮਿਲਦਾ। ਕੰਮ ਕਾਰ ਆਪਣਾ ਬਾਕੀ ਮਹਾਰਾਜ ਦੀ ਕਿਰਪਾ ਨਾਲ ਹੋ ਗਿਆ ਸਾਰਾ ਠੀਕ ਆ, ਡਿੱਕ ਆਪਣਾ ਚੱਲ ਪਿਆ, ਤੁਸੀਂ ਦੇਖਿਆ ਹੀ ਆ ਪਿਛਲੀ ਕਲਿੱਪ 'ਚ। ਬਾਕੀ ਹੁਣ ਆਪਾਂ ਚੱਲਦੇ ਆ ਘਰੇ, ਤੁਹਾਨੂੰ ਘਰੇ ਚੱਲ ਕੇ ਮਿਲਦਾ। ਠੀਕ ਆ, ਘਰੇ ਚੱਲ ਕੇ ਆਪਾਂ ਕਰਾਂਗੇ ਬਲੌਗ ਨੂੰ ਐਂਡ। ਮੈਂ ਕਿਹਾ ਗੱਡੀ ਚੱਲ ਵਾਲੇ ਕਾਤੇ ਕਰਨਾ। ਚਲੋ ਮਿੱਤਰੋ ਚੱਲਦੇ ਆ, ਠੀਕ ਆ, ਘਰੇ ਘਰੇ ਚੱਲ ਕੇ ਮਿਲਦੇ ਆ। ਮਿੱਤਰੋ ਆ ਗਏ ਆਪਾਂ ਘਰੇ ਹਨਾ, ਡਿੱਕ ਡੁੱਕ ਸਾਰਾ ਕੁਝ ਆਪਣਾ ਹੋ ਗਿਆ ਓਕੇ। ਹੁਣ ਆਏ ਨੂੰ ਹਲੇ ਹੋਏ ਨੇ ਦਸ ਕੁ ਮਿੰਟ ਹੀ ਹੋਏ ਨੇ। ਹੁਣ ਆਪਾਂ ਇਹ ਬਲੌਗ ਨੂੰ ਕਰਦੇ ਆ ਇੱਥੇ ਐਂਡ। ਉਮੀਦ ਆ ਨਾ ਇਹ ਬਲੌਗ ਸਾਰੇ ਭੈਣ ਭਾਈਆਂ ਨੂੰ ਆਇਓ ਪਸੰਦ। ਜੇ ਨਾ ਪਸੰਦ ਆ ਕੁਝ ਵੀ ਵੀਡੀਓ 'ਚ ਆਪਣੀ ਚੰਗਾ ਲੱਗਿਆ, ਵੀਡੀਓ ਨੂੰ ਲਾਈਕ ਜ਼ਰੂਰ ਕਰਨ, ਨਾਲੇ ਕਮੈਂਟ ਕਰਨਾ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਾਰੇ ਜਾਣੇ ਭਰਾ ਨਾ ਸਬਸਕ੍ਰਾਈਬ, ਨਾਲੇ ਬੈਲ ਵਾਲੀ ਘੰਟੀ ਕਰ ਲਿਓ ਪ੍ਰੈਸ। ਠੀਕ ਆ ਮਿੱਤਰੋ, ਕੱਲ੍ਹ ਨੂੰ ਮਿਲਦੇ ਇੱਕ ਨਵੇਂ ਬਲੌਗ ਦੇ ਨਾਲ। ਠੀਕ ਆ, ਸਾਰੇ ਭਰਾਵਾਂ ਦਾ ਧੰਨਵਾਦ ਆਪਣਾ ਇਹ ਬਲੌਗ ਦੇਖਣ ਦੇ ਲਈ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ ਹੋਰ, ਠੀਕ ਆ, ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਭਰਾਵਾਂ ਦਾ।